ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜਾਬ ਕਾਂਗਰਸ, ਯੂਥ ਕਾਂਗਰਸ ਦੇ ਵਰਕਰ ਪੁਲਿਸ ਦੇ ਨਾਲ ਭਿੜਦੇ ਹੋਏ ਦਿਖਾਈ ਦੇ ਰਹੇ ਨੇ।
ਮੇਰੀ ਆਵਾਜ਼ ਆ ਰਹੀ ਹੈ? ਆਵਾਜ਼ ਹਾਂ ਆ।
ਦਰਅਸਲ hindenburg report ਤੇ ਇਹ ਪੂਰਾ ਪ੍ਰਦਰਸ਼ਨ ਕਾਂਗਰਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਦੀਆਂ ਸੜਕਾਂ ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ। ਦਰਅਸਲ ਪੰਜਾਬ ਕਾਂਗਰਸ ਅਤੇ ਯੂਥ ਕਾਂਗਰਸ ਦਾ ਇਹ ਪ੍ਰੋਟੈਸਟ ਹੈ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਹੈ, ਰੋਕਿਆ ਜਾ ਰਿਹਾ ਹੈ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਤਾਂ ਧੂ ਕੇ ਲਿਜਾਇਆ ਜਾ ਰਿਹਾ ਹੈ, ਕਾਂਗਰਸ ਦੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ।
ਤਾਂ ਇਸ ਵੇਲੇ ਚੰਡੀਗੜ੍ਹ ਪੁਲਿਸ ਦੇ ਨਾਲ ਕਾਂਗਰਸ ਦੇ ਵਰਕਰਾਂ ਦੀ ਹੱਥਾਪਾਈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਕਾਂਗਰਸ ਦੇ ਵਰਕਰਾਂ ਨੂੰ ਘੜੀਸ ਕੇ ਲਿਜਾਣ ਦੀ ਕੋਸ਼ਿਸ਼ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ ਵੱਲੋਂ ਇਸ ਵੇਲੇ ਕੀਤੀ ਜਾ ਰਹੀ ਹੈ। ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਪ੍ਰੋਟੈਸਟ ਜਿਹੜਾ ਵਾ ਉਹ ਚੱਲ ਰਿਹਾ। ਤਾਂ ਇਸ ਵੇਲੇ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹ ਇੱਕ ਵਾਰ ਫੇਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਔਰ ਜਿਹੜੀ ਆਪਸੀ ਖਿੱਚੋਤਾਨ ਹੈ ਜਿਹੜੀ ਪੁਲਿਸ ਦੇ ਨਾਲ ਉਹ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ। ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਮਹਿਲਾ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਨੇ ਉਹ ਇੱਥੇ ਲਗਾਤਾਰ ਜਿਹੜੀਆਂ ਮਹਿਲਾ ਕਾਂਗਰਸ ਦੀਆਂ ਵਰਕਰ ਨੇ ਉਹਨਾਂ ਨੂੰ ਇੱਥੋਂ ਦੀ ਖਦੇੜਨ ਦੀ ਕੋਸ਼ਿਸ਼ ਜਿਹੜੀਆਂ ਨੇ ਉਹ ਕਰ ਰਹੀਆਂ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਕਾਂਗਰਸ ਦਾ ਚੱਲ ਰਿਹਾ ਹੈ ਔਰ ਇੱਥੇ ਵਾਟਰ ਕੈਨਨ ਦਾ ਇਸਤੇਮਾਲ ਜਿਹੜਾ ਥੋੜੀ ਦੇਰ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਵੱਲੋਂ ਕੀਤਾ ਜਾ ਸਕਦਾ। ਡਾਕਟਰ ਗਾਂਧੀ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ ਉਹ ਵੀ ਪਹੁੰਚੇ ਹੋਏ ਨੇ। ਯੂਥ ਕਾਂਗਰਸ ਦੇ ਪ੍ਰਧਾਨ ਇੱਥੇ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ ਔਰ ਰਾਜਾ ਵੜਿੰਗ ਰਾਜਾ ਵੜਿੰਗ ਇਸ ਵੇਲੇ ਇੱਥੇ ਬੈਠੇ ਹੋਏ ਨੇ। ਇਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਕਾਂਗਰਸ ਦੇ ਵਰਕਰ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਚੰਡੀਗੜ੍ਹ ਪੁਲਿਸ ਨੇ ਖਦੇੜਨਾ ਜਿਹੜਾ ਵਾ ਉਹ ਸ਼ੁਰੂ ਕਰ ਦਿੱਤਾ ਹੈ। ਤਾਂ ਇਸ ਵੇਲੇ ਮੋਹਿਤ ਮਹਿੰਦਰਾ, ਮੋਹਿਤ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਵੇਲੇ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ?
ਕਰਪਟ ਲੋਕਾਂ ਨੂੰ ਬਚਾਉਣ ਦੀ ਕਵਾਇਦ ਮੋਦੀ ਸਰਕਾਰ ਵੱਲੋਂ ਚੱਲ ਰਹੀ ਹੈ ਔਰ ਜਿਸ ਤਰੀਕੇ ਚੰਡੀਗੜ੍ਹ ਪੁਲਿਸ ਸਾਨੂੰ ਜਾਣ ਤੋਂ ਰੋਕ ਰਹੀ ਹੈ। ED ਦਫ਼ਤਰ ਨੂੰ ਪੁੱਛਣਾ ਚਾਹੁੰਦੇ ਹਾਂ, ਸਾਡੇ ਲੀਡਰਾਂ ਤੇ ਤਾਂ ਮਿੰਟ ਲਾਉਨੇ ਹੋ, ਪੋਲੀਟੀਕਲ ਵਿੰਡਿਕਟਿਵਨੈਸ ਨਾਲ ਤੁਸੀਂ ED ਨੂੰ ਸਾਡੇ ਘਰਾਂ 'ਚ ਭੇਜ ਰਹੇ ਹੋ, ਪਰ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਬੱਤੀ ਹਜ਼ਾਰ ਕਰੋੜ ਦਾ ਘਟਾਲਾ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੇ? ਸੋ ਅਸੀਂ ਗਵਰਨਰ ਸਾਹਿਬ ਔਰ ਉਸ ਤੋਂ ਬਾਅਦ ED ਦਫ਼ਤਰ ਨੂੰ ਘੇਰਨ ਜਾ ਰਹੇ ਹਾਂ।
ਤਾਂ ਇਸ ਵੇਲੇ ਕੋਸ਼ਿਸ਼ ਅੱਗੇ ਵਧਣ ਦੀ ਕੀਤੀ ਜਾ ਰਹੀ ਹੈ, ਲੇਕਿਨ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਤਾਂ ਰਾਜਾ ਵੜਿੰਗ ਜਿਹੜੇ ਨੇ ਉਹ ਇੱਥੇ ਤੁਹਾਨੂੰ ਨਜ਼ਰ ਆਣਗੇ, ਉਹ ਇਸ ਵੇਲੇ ਇੱਥੇ ਬੈਠੇ ਹੋਏ ਨੇ। ਤਾਂ ਤਸਵੀਰਾਂ ਕਾਂਗਰਸ ਦੇ ਵਰਕਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਇਸ ਵੇਲੇ ਇਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਉਹ ਚੰਡੀਗੜ੍ਹ ਪੁਲਿਸ ਦੇ ਵੱਲੋਂ ਨਹੀਂ ਕੀਤੀ ਜਾ ਜਿਹੜਾ ਰੋਕਿਆ ਜਾ ਰਿਹਾ ਹੈ। ਤਾਂ ਔਰ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਰਕਰਾਂ ਦੇ ਨਾਲ ਚੰਡੀਗੜ੍ਹ ਪੁਲਿਸ ਦੀ ਨੋਕ-ਝੋਕ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਔਰ ਬੈਰੀਕੇਡ ਲਗਾ ਕੇ ਜਿਹੜਾ ਵਾ ਚੰਡੀਗੜ੍ਹ ਪੁਲਿਸ ਦੇ ਵੱਲੋਂ ਰੋਕਿਆ ਹੋਇਆ ਹੈ। ਇੱਥੇ ਬੈਰੀਕੇਡਿੰਗ ਜਿਹੜੀ ਕੀਤੀ ਹੋਈ, ਕੁਝ ਕਾਂਗਰਸ ਦੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ ਵਾ, ਕੁਝ ਕਾਂਗਰਸ ਦੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ। ਤਾਂ ਇਸ ਵੇਲੇ ਕਾਂਗਰਸ ਦੇ ਪ੍ਰਧਾਨ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਆ।
ਕੰਪਨੀ ਇਹਨਾਂ ਦੇਖਿਆ ਕਰਦੀ ਸੀ, ਫਿਰ ਮੈਂਬਰ ਲਾ ਕੇ ਚੁੱਕ ਕੇ ਜੇ ਉਹਨਾਂ ਨੂੰ ਸੇਬੀ ਦਿੱਤੇ। ਅੱਠ ਲੱਖ ਕਰੋੜ ਰੁਪਏ ਦਾ ਫਾਇਦਾ ਹੋਇਆ ਅਡਾਨੀ ਨੂੰ ਤਿੰਨ ਸਾਲਾਂ 'ਚ। ਉਹ ਕਿੱਥੋਂ ਆਇਆ? ਦਸ ਰੁਪਏ ਦਾ ਸ਼ੇਅਰ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਨਿਵੇਸ਼ ਕਰਕੇ ਝੂਠਾ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਦਾ ਸ਼ੇਅਰ ਮਹਿੰਗਾ ਕਰਕੇ ਮਾਰਕੀਟ ਦੇ ਪੈਸੇ ਆ ਗਏ।
ਤੁਸੀਂ ਪ੍ਰਦਰਸ਼ਨ ਪਹਿਲਾਂ ਵੀ ਕੀਤੇ ਸੀ hindenburg ਦੀ ਰਿਪੋਰਟ ਤੇ, ਉਦੋਂ ਕੋਈ ਕਾਰਵਾਈ ਨਹੀਂ ਹੋਈ, ਉਦੋਂ ਵੀ ਤੁਸੀਂ ਸੜਕਾਂ ਤੇ ਸੀਗੇ, ਹੁਣ ਵੀ ਇੱਥੇ।
ਸੁਪਰੀਮ ਕੋਰਟ ਨੇ ਉਦੋਂ ਕਾਰਵਾਈ ਸੈਬੀ ਨੂੰ ਦਿੱਤੀ ਸੀ। ਤੁਹਾਨੂੰ ਯਾਦ ਹੋਣਾ ਹੈ, ਸੁਪਰੀਮ ਕੋਰਟ ਦੇ ਜੱਜਿਸ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਮੋਦੀ ਸਾਹਿਬ ਦੇ ਰਾਜ 'ਚ कि इस देश में सब कुछ ठीक नहीं है, देश की आजादी के बाद पहली बार हुआ।
ਵੜਿੰਗ ਸਾਹਿਬ ਇੱਥੇ, ਵੜਿੰਗ ਸਾਹਿਬ ਇੱਥੇ ਬੈਠੇ ਰਹੋਗੇ ਜਾਂ ਅੱਗੇ ਵਧੋਗੇ?
ਪਰ ਹੁਣ ਸੁਪਰੀਮ ਕੋਰਟ ਨੇ
ਅੱਗੇ ਵਧੋ।
ਸੁਪਰੀਮ ਕੋਰਟ ਨੇ
ਮੈਂ ਕਈ ਵਾਰ ਇੱਥੇ ਬੈਠੇ ਰਹਿੰਦੇ
ਸੈਬੀ ਨੂੰ, ਅਸੀਂ ਸੁਪਰੀਮ ਕੋਰਟ ਦਾ ਸਨਮਾਨ ਕਰਦੇ ਹਾਂ, ਸੈਬੀ ਨੂੰ ਦੇਤੀ, ਸੈਬੀ ਨੇ ਕਲੀਨ ਚਿੱਟ ਦੇਤੀ। ਹੁਣ ਪਤਾ ਲੱਗਿਆ ਕਿ ਸੈਬੀ ਜਿਹੜੀ ਬਿੱਲੀ ਦੁੱਧ ਦੀ ਰਾਖੀ ਪਾਈ, ਉਹ ਬਿੱਲੀ ਦੁੱਧ ਦੀ ਰਾਖੀ ਕਿਵੇਂ ਕਰੂਗੀ?
ਹੁਣ ਅੱਜ ਤੁਹਾਡਾ ਅੱਗੇ ਐਕਸ਼ਨ ਪਲਾਨ ਕੀ ਹੈ ਇਸ ਤੋਂ ਅੱਗੇ ਜੀ?
ਬੈਰੀਕੇਡਿੰਗ ਪਾਰ, ਗ੍ਰਿਫਤਾਰ, ED ਦੇ ਦਫ਼ਤਰ ਦਾ ਘਿਰਾਓ ਤੇ ਗਵਰਨਰ ਨੂੰ ਮੈਮੋਰੈਂਡਮ। ਨਹੀਂ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਇੱਥੋਂ ਨਹੀਂ।
ਚੰਡੀਗੜ੍ਹ ਪੁਲਿਸ ਦੀ ਪੂਰੀ ਤਿਆਰੀ ਹੈ ਵਾਟਰ ਕੈਨਨ ਨੂੰ ਲੈ ਕੇ।
ਐਸੀ ਪੁਲਿਸ ਐਸੀ ਵੀਹ ਵਾਰ ਵੇਖੀ ਹੈ ਕਿ ਪੁਲਿਸ ਇਸ ਤਰ੍ਹਾਂ, ਪੰਕਜ ਜੀ, ਦਰਿਆਵਾਂ ਦੇ ਮੂੰਹ ਨਹੀਂ ਮੋੜ ਸਕਦੀ। ਕਿਸੇ ਨੇ ਕਿਹਾ, "ये तीर, सिपाही और घोड़े सब ठाठ धरे रह जाएंगे, आंधी कांग्रेस की आएगी पर खच्चर उड़ जाएंगे, फिर तू ना बख्शा जाएगा, ना होगी कोई फरियाद।"
ਇਸ ਵੇਲੇ ਹੁਣ ਬੈਰੀਕੇਡ ਤੋੜਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਨੇ, ਕਹਿੰਦੇ ਨੇ ਕਿ ਅੱਗੇ ਵਧਾਂਗੇ, ਇੱਥੇ ਨਹੀਂ ਬੈਠੇ ਰਵਾਂਗੇ। ਤਾਂ ਬੈਰੀਕੇਡ ਦੇ ਉੱਤੇ ਚੜਨ ਦੀ ਕੋਸ਼ਿਸ਼ ਇਸ ਵੇਲੇ ਰਾਜਾ ਵੜਿੰਗ। ਤਾਂ ਇਸ ਦੀਆਂ ਤਸਵੀਰਾਂ ਯੂਥ ਇਸ ਵੇਲੇ, ਤਾਂ ਇਸ ਵੇਲੇ ਕਾਂਗਰਸ ਕਾਂਗਰਸ ਦੇ ਪ੍ਰਧਾਨ ਕਾਂਗਰਸ ਦੇ ਪ੍ਰਧਾਨ ਦੇ ਨਾਲ ਚੰਡੀਗੜ੍ਹ ਪੁਲਿਸ ਦੀ ਹੱਥਾਪਾਈ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਪੁਲਿਸ ਦੇ ਨਾਲ ਕਾਂਗਰਸ ਦੇ ਪ੍ਰਧਾਨ ਇਸ ਵੇਲੇ ਉਲਝਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਗੇ ਵਧਣ ਦੀ ਕੋਸ਼ਿਸ਼ ਸੀਗੀ ਲੇਕਿਨ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਪੁਲਿਸ ਤੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਆ। ਕਹਿ ਰਹੇ ਆ ਕਿ ਬੈਰੀਕੇਡ ਤੋੜ ਕੇ ਅਸੀਂ ਅੱਗੇ ਵਧਾਂਗੇ। ਤਾਂ ਇਹ ਤਸਵੀਰਾਂ, ਤਾਂ ਕਾਂਗਰਸ ਦੇ ਪ੍ਰਧਾਨ ਨੂੰ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਚੁੱਕ ਕੇ ਲੈ ਕੇ ਜਾਣ ਦੀ ਤਿਆਰੀ ਕਰ ਰਹੀ ਹੈ, ਕਿਉਂਕਿ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਪੁਲਿਸ ਅਤੇ ਕਾਂਗਰਸ ਦੇ ਪ੍ਰਧਾਨ ਦੇ ਵਿਚਾਲੇ ਜਿਹੜੀ ਹੈ ਉਹ ਝੜਪ ਦੇਖਣ ਨੂੰ ਮਿਲ ਰਹੀ ਹੈ। ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਬੈਰੀਕੇਡਿੰਗ ਦੇ ਜ਼ਰੀਏ ਉਹ ਇਸ ਵੇਲੇ ਕੀਤੀ ਜਾ ਰਹੀ ਸੀਗੀ, ਲੇਕਿਨ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ ਕਾਂਗਰਸ ਦੇ ਪ੍ਰਧਾਨ ਤੇ ਨਾਲ ਹੀ ਕਾਂਗਰਸ ਦੇ ਜਿਹੜੇ ਵਰਕਰ ਨੇ। ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਤਾਂ ਪੰਜਾਬ ਕਾਂਗਰਸ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਦੇ ਵਿੱਚ। ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਅੱਗੇ ਵਧਣ ਤੋਂ ਰੋਕ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ, ਬੈਰੀਕੇਡਿੰਗ ਕੀਤੀ ਹੋਈ ਹੈ ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਤੇ ਯੂਥ ਕਾਂਗਰਸ ਦੇ ਪ੍ਰਧਾਨ ਨੇ ਮੋਹਿਤ ਮਹਿੰਦਰਾ ਤੇ ਤਮਾਮ ਜਿਹੜੇ ਕਾਂਗਰਸੀ ਵਰਕਰ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। hindenburg report ਨੂੰ ਲੈ ਕੇ ਇਹ ਸਾਰਾ ਪ੍ਰਦਰਸ਼ਨ ਹੋ ਰਿਹਾ ਹੈ। ਇਲਜ਼ਾਮ ਨੇ ਸੇਬੀ ਤੇ ਵੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਅੱਜ ਕਾਂਗਰਸ ਸੜਕਾਂ ਤੇ ਉਤਰੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਾਂਗਰਸੀ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤਿੱਖੀ ਝੜਪ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ। ਕਾਂਗਰਸੀ ਵਰਕਰਾਂ ਨੂੰ ਧੂ ਧੂ ਕੇ ਚੰਡੀਗੜ੍ਹ ਪੁਲਿਸ ਹਿਰਾਸਤ ਦੇ ਵਿੱਚ ਲੈ ਰਹੀ ਹੈ, ਖਦੇੜਿਆ ਜਾ ਰਿਹਾ ਹੈ ਕਾਂਗਰਸੀ ਵਰਕਰਾਂ ਨੂੰ। ਹਾਲਾਂਕਿ ਰਾਜਾ ਵੜਿੰਗ ਕਹਿੰਦੇ ਨੇ ਕਿ ਅੱਗੇ ਜਾਵਾਂਗੇ, ਬੈਰੀਕੇਡਿੰਗ ਤੋੜਾਂਗੇ, ED ਦਫ਼ਤਰ ਦਾ ਘਿਰਾਓ ਕਰਾਂਗੇ, ਗਵਰਨਰ ਨੂੰ ਮੈਮੋਰੰਡਮ ਦੇਵਾਂਗੇ।
ਤਾਂ ਇਸ ਵੇਲੇ ਕਾਂਗਰਸ ਦੇ ਪ੍ਰਧਾਨ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਕਾਂਗਰਸ ਦੇ ਪ੍ਰਧਾਨ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਬੈਰੀਕੇਡ ਲਗਾਏ ਹੋਏ ਸੀ ਔਰ ਇਸ ਤੋਂ ਅੱਗੇ ਵਧਣ ਨਹੀਂ ਦਿੱਤਾ ਜਾਏਗਾ। ਇਹ ਤਸਵੀਰਾਂ ਸਿੱਧੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਪ੍ਰਧਾਨ ਨੂੰ ਹਿਰਾਸਤ ਦੇ ਵਿੱਚ ਇਸ ਵੇਲੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਲੈ ਲਿੱਤਾ ਗਿਆ ਹੈ ਔਰ ਅੱਗੇ ਵਧਣ ਤੋਂ ਰੋਕਿਆ ਗਿਆ ਹੈ। ਕਾਂਗਰਸ ਦੇ ਵੱਲੋਂ ਪ੍ਰੋਟੈਸਟ ਜਿਹੜਾ ਵਾ ਉਹ ਕੀਤਾ ਜਾ ਰਿਹਾ ਸੀਗਾ ਔਰ ਅੱਗੇ ਵਧਣ ਦੀ, ਗਵਰਨਰ ਹਾਊਸ ਵਾਲੇ ਪਾਸੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ, ਲੇਕਿਨ ਕਾਂਗਰਸ ਦੇ ਪ੍ਰਧਾਨ ਨੂੰ ਹੁਣ ਹਿਰਾਸਤ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਵੱਲੋਂ ਲੈ ਲਿੱਤਾ ਗਿਆ ਹੈ। ਤਾਂ ਇਸ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਬੱਸਾਂ ਦੇ ਵਿੱਚ ਹੁਣ ਥਾਣੇ ਜਿਹੜਾ ਸੈਕਟਰ ਸਤਾਰਾਂ ਲਿਜਾਇਆ ਜਾ ਸਕਦਾ ਵਾ। ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਪ੍ਰਧਾਨ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ।
ਕਰਪਟ ਲੋਕਾਂ ਨੂੰ ਜਿਹੜੀ ਬਚਾਉਣ ਦੀ ਕਵਾਇਦ ਹੈ, ਉਹਨੂੰ ਚੰਡੀਗੜ੍ਹ ਪੁਲਿਸ ਪੂਰਾ ਹੋਣ ਦੇ ਰਹੀ ਹੈ। ਅਸੀਂ ਆਵਾਜ਼ ਚੱਕੀ ਹੈ।
ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ।
ਅਡਾਨੀ ਦੀ ਕਰਪਸ਼ਨ ਵਾਲੀ ਡੀਲ ਹੈ, ਬੱਤੀ ਹਜ਼ਾਰ ਕਰੋੜ ਦੀ ਜਿਹੜੀ ਕਰਪਸ਼ਨ ਦੀ ਬੋ ਸੇਬੀ ਦੇ ਚੇਅਰਮੈਨ ਵੱਲੋਂ ਆ ਰਹੀ ਹੈ, ਉਹ ਆਵਾਜ਼ ਚੱਕਣ ਜਾ ਰਹੇ ਹਾਂ, ਕਿਉਂਕਿ ਉੱਤੇ ਤੱਕ ਕਾਰਪੋਰੇਟ ਘਰਾਣਿਆਂ ਦਾ ਰਾਜ ਹੈ।
ਚੰਡੀਗੜ੍ਹ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ।
ਔਰ ਇਹੀ ਆਵਾਜ਼ ਚੱਕਣ ਗਵਰਨਰ ਹਾਊਸ ਔਰ ਉਸ ਤੋਂ ਬਾਅਦ ਅਸੀਂ ED ਦੇ ਦਫ਼ਤਰ ਜਾ ਰਹੇ ਹਾਂ, ਤਾਂ ਜੋ ਕਿਉਂਕਿ ਇਹ ਬਹੁਤ ਸਾਡੇ ਕਾਂਗਰਸੀਆਂ ਤੇ ED ਲੈਸ਼ ਆਊਟ ਕਰ ਦਿੰਦੇ ਨੇ, ਪਰ ਜਦੋਂ ਕਰਪਸ਼ਨ ਦੀ ਗੱਲ ਆਉਂਦੀ ਹੈ ਉਦੋਂ ਇਹ ਇਹਨਾਂ ਦਾ ਮੂੰਹ ਬੰਦ ਹੁੰਦਾ। ਜਦੋਂ ਇਹਨਾਂ ਦੇ ਆਪ ਦੇ ਯਾਰਾਂ ਦੀ ਕਰਪਸ਼ਨ ਦੀ ਗੱਲ ਆਉਂਦੀ ਹੈ, ਇਹਨਾਂ ਦਾ ਮੂੰਹ ਬੰਦ ਹੁੰਦਾ। ਬਹੁਤ ਮਾੜਾ ਰਵੱਈਆ, ਕਿਉਂਕਿ ਯੂਟੀ ਦੇ ਅੰਡਰ ਆਉਂਦਾ ਹੈ ਔਰ ਮੋਦੀ ਵੱਲੋਂ ਡਾਇਰੈਕਟ ਹਦਾਇਤ ਹੈ, ਕਿਉਂਕਿ ਸਾਰੇ ਦੇਸ਼ ਰਾਹੁਲ ਗਾਂਧੀ ਦੀ ਗੱਲ ਚੱਲ ਰਹੀ ਹੈ, ਹਦਾਇਤ ਮੋਦੀ ਦੀ ਡਾਇਰੈਕਟ ਹੈ ਵੀ ਕਿਸੇ ਵੀ ਕੋਨੇ ਹਿੰਦੁਸਤਾਨ ਦੇ ਕਾਂਗਰਸ ਪਾਰਟੀ ਦਾ ਇਹ ਧਰਨਾ ਕਾਮਯਾਬ ਨਹੀਂ ਹੋਣਾ ਚਾਹੀਦਾ, ਤਾਂ ਜੋ ਲੋਕਾਂ ਤੱਕ ਇਹਨਾਂ ਦੀ ਜਿਹੜੀ ਅਸਲ ਅਸਲੀਅਤ ਹੈ ਉਹ ਸਾਹਮਣੇ ਨਾ ਆਵੇ। ਦੋ ਕਾਰਪੋਰੇਟ ਘਰਾਣਿਆਂ ਨੂੰ ਬਚਾਉਣ ਲਈ ਉਹਨਾਂ ਦਾ ਗੁਜਰਾਤੀ ਸੇਬੀ ਦਾ ਚੇਅਰਮੈਨ ਲੈ ਕੇ ਆਉਂਦੇ ਨੇ। hindenburg ਦੀ ਰਿਪੋਰਟ ਹੈ ਜਿਹੜੀ, ਉਹ ਖੁੱਲ੍ਹੇਆਮ ਇਹ ਕਹਿ ਰਹੀ ਹੈ।
ਤਾਂ ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਰਕਰਾਂ ਨੂੰ ਬੱਸ ਦੇ ਵਿੱਚ ਲਿਜਾਇਆ ਜਾ ਰਿਹਾ ਵਾ ਔਰ ਬੈਰੀਕੇਟਿੰਗ ਲਗਾ ਕੇ ਰੋਕਿਆ ਹੋਇਆ ਸੀਗਾ। ਤਾਂ ਤਸਵੀਰਾਂ ਅਸੀਂ ਇਸ ਵੇਲੇ ਦਿਖਾ ਰਹੇ ਹਾਂ। ਜਸਵੀਰ ਡਿੰਪਾ, ਸਾਬਕਾ ਮੈਂਬਰ ਪਾਰਲੀਮੈਂਟ।
ਬਹੁਤ ਮੰਦਭਾਗੀ ਘਟਨਾ ਹੈ ਜਿਹੜੀ ਅਸੀਂ ਲੋਕਾਂ ਦੀ ਆਵਾਜ਼ ਉਠਾ ਰਹੇ ਸੀ। ਇਹ ਆਵਾਜ਼ ਜਿਹੜਾ ਮੋਦੀ ਸਰਕਾਰ ਨਾ ਸੰਸਦ ਦੇ ਅੰਦਰ, ਨਾ ਸੰਸਦ ਦੇ ਬਾਹਰ।
ਤਾਂ ਇਸ ਵੇਲੇ ਲਗਾਤਾਰ ਕਾਂਗਰਸ ਤੇ ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪੁਲਿਸ ਦੇ ਵਿੱਚ ਲਗਾਤਾਰ ਜਿਹੜੀ ਹੈ ਤਸਵੀਰਾਂ ਦਿਖਾ ਰਹੇ ਹਾਂ। ਤਾਂ ਰਾਜਾ ਵੜਿੰਗ ਰਾਜਾ ਵੜਿੰਗ ਇਸ ਵੇਲੇ ਇੱਥੇ ਨਜ਼ਰ ਆ ਰਹੇ ਨੇ ਤੁਹਾਨੂੰ। ਤਾਂ ਰਾਜਾ ਵੜਿੰਗ ਇਸ ਵੇਲੇ ਨਜ਼ਰ ਆ ਰਹੇ ਹੋਣਗੇ। ਰਾਜਾ ਵੜਿੰਗ ਦੇ ਨਾਲ ਧੱਕਾ ਮੁੱਕੀ ਜਿਹੜੀ ਹੈ ਉਹ ਚੰਡੀਗੜ੍ਹ ਪੁਲਿਸ ਦੀ ਦੇਖਣ ਨੂੰ ਮਿਲ ਰਹੀ ਹੈ।